ਬਠਿੰਡਾ ਦੇ ਇਸ ਵਕੀਲ ਨੇ ਪਾਇਆ ਕੰਗਣਾ ਰਣੌਤ ਨੂੰ ਪੜ੍ਹਨੇ, ਹੁਣ ਲਾਵੇਗੀ ਬਠਿੰਡਾ ਦੀ ਅਦਾਲਤ ਦੇ ਅੰਦਰ ਗੇੜੇ ਤੇ ਗੇੜੇ। ਇੱਕ ਬਜ਼ੁਰਗ ਮਹਿਲਾ ਮਾਤਾ ਕਿਸਾਨ ਮਹਿਲਾ ਦੇ ਖਿਲਾਫ ਕੀਤਾ ਸੀ ਰੀਟਵੀਟ ਅਤੇ ਉਹਨਾਂ ਦੀ ਹੋਈ ਸੀ ਬਹੁਤ ਜ਼ਿਆਦਾ ਬਦਨਾਮੀ, ਪਿੰਡ ਦੇ ਵਿੱਚ ਰਹਿਣ ਜੋਗੇ ਨਹੀਂ ਸੀ ਛੱਡਿਆ। ਪੂਰਾ ਮਾਮਲਾ 2020-21 ਦਾ, ਜਿੱਥੇ ਕਿਸਾਨ ਜਿਹੜਾ ਆਪਣਾ ਕਿਸਾਨੀ ਅੰਦੋਲਨ ਹੈ ਉਹ ਦਿੱਲੀ ਵਿਖੇ ਚੱਲ ਰਿਹਾ ਸੀ, ਤਾਂ ਉਸ ਦੇ ਵਿੱਚ ਕਿਸਾਨ ਬੀਬੀਆਂ ਵੀ ਆਪਣਾ ਹਿੱਸਾ ਆਪਣਾ ਪਾਉਣ ਦੇ ਲਈ ਗਈਆਂ ਹੋਈਆਂ ਸਨ। ਤਾਂ ਇੱਕ ਬਜ਼ੁਰਗ ਮਹਿਲਾ ਜੋ ਆਪਣਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਸੀ, ਮਾਤਾ ਮਹਿੰਦਰ ਕੌਰ, ਉਹ ਵੀ ਇਸ ਕਿਸਾਨੀ ਅੰਦੋਲਨ ਦੇ ਵਿੱਚ ਗਈ ਹੋਈ ਸੀ। ਤਾਂ ਕੰਗਣਾ ਰਣੌਤ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਇਹ ਜਿਹੜੀਆਂ ਬਜ਼ੁਰਗ ਔਰਤਾਂ ਨੇ ਜਾਂ ਕੋਈ ਵੀ ਔਰਤਾਂ ਨੇ ਪੰਜਾਬ ਦੇ ਵਿੱਚੋਂ 100-100 ਰੁਪਈਆ ਦਿਹਾੜੀ ਦੇ ਉੱਤੇ ਆਉਂਦੀਆਂ ਹਨ ਅਤੇ ਇਸ ਨੂੰ ਲੈ ਕੇ ਮਾਤਾ ਮਹਿੰਦਰ ਕੌਰ ਦੀ ਕਾਫੀ ਬਦਨਾਮੀ ਹੋਈ ਸੀ। ਉਹ ਸਿਰਫ ਅੰਦਰ ਵੜ ਕੇ ਹੀ ਰਹਿ ਗਏ ਸੀ। ਪਿੰਡ ਦੇ ਵਿੱਚ ਉਹਨਾਂ ਨੂੰ 100-100 ਰੁਪਈਏ ਵਾਲੇ ਦੀ ਅੱਲ ਪੈਣ ਲੱਗ ਗਈ ਸੀ, ਜਿਸ ਨੂੰ ਲੈ ਕੇ ਮਾਤਾ ਦੀ ਕਾਫੀ ਬਦਨਾਮੀ ਹੋਈ। ਤਾਂ ਇੱਥੇ ਉਹਨਾਂ ਵੱਲੋਂ ਇੱਕ ਵਕੀਲ ਦੇ ਨਾਲ ਆਪਣਾ ਗੱਲਬਾਤ ਕੀਤੀ ਗਈ, ਵਕੀਲ ਨੇ ਨੋਟਿਸ ਭੇਜਿਆ ਗਿਆ। ਤਾਂ ਉਸ ਨੂੰ ਲੈ ਕੇ ਕੰਗਣਾ ਦਾ ਹੰਕਾਰ ਇੰਨਾ ਸੀ ਕਿ ਉਹਨਾਂ ਨੇ ਇਸ ਨੋਟਿਸ ਦਾ ਕੋਈ ਜਵਾਬ ਤੱਕ ਨਹੀਂ ਦਿੱਤਾ। ਤਾਂ ਉਹਨਾਂ ਵੱਲੋਂ ਮਾਮਲਾ ਕੋਰਟ ਦੇ ਵਿੱਚ ਲਿਜਾਇਆ ਗਿਆ, ਫਿਰ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ। ਹਾਈ ਕੋਰਟ ਦੇ ਵਿੱਚੋਂ ਜਦੋਂ ਮਾਮਲਾ ਵੀ ਆਪਾਂ ਕੰਗਣਾ ਦੇ ਉਲਟ ਹੋ ਗਿਆ, ਤਾਂ ਉਸ ਤੋਂ ਬਾਅਦ ਮਾਮਲਾ ਕੰਗਣਾ ਰਣੌਤ ਸੁਪਰੀਮ ਕੋਰਟ ਦੇ ਵਿੱਚ ਲੈ ਗਈ। ਸੁਪਰੀਮ ਕੋਰਟ ਨੇ ਵੀ ਕੋਈ ਫੈਸਲਾ ਨਹੀਂ ਦਿੱਤਾ, ਤਾਂ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤੇ ਕਿ ਤੁਸੀਂ ਜਿਹੜੀ ਹੈ ਲੋਕਲ ਕੋਰਟ ਹੈ ਉੱਥੇ ਜਾਓ। ਤਾਂ ਫਿਰ ਦੁਬਾਰਾ ਇਹ ਮਾਮਲਾ ਬਠਿੰਡਾ ਦੀ ਅਦਾਲਤ ਦੇ ਵਿੱਚ ਆ ਗਿਆ। ਤਾਂ ਬਠਿੰਡਾ ਦੀ ਅਦਾਲਤ ਦੇ ਵਿੱਚ ਕੰਗਣਾ ਰਣੌਤ ਇੱਕ ਵਾਰੀ ਆਈ, ਉਸ ਨੇ ਆਪਣੀ ਬੇਲ ਬੌਂਡ ਭਰੇ, ਆਪਣੀ ਜ਼ਮਾਨਤ ਲਈ ਤੇ ਉਸ ਤੋਂ ਬਾਅਦ ਉਹ ਦੁਬਾਰਾ ਤਿੰਨ ਚਾਰ ਪੇਸ਼ੀਆਂ ਤੇ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਈ, ਜਿਸ ਨੂੰ ਲੈ ਕੇ ਉਸ ਵੱਲੋਂ ਲਗਾਤਾਰ ਕੋਈ ਨਾ ਕੋਈ ਬਹਾਨਾ ਬਣਾਇਆ ਗਿਆ, ਕਦੇ ਸੈਸ਼ਨ ਦਾ ਬਹਾਨਾ, ਕਦੇ ਕੋਈ ਬਹਾਨਾ। ਤਾਂ ਉਸ ਨੂੰ ਲੈ ਕੇ ਵਕੀਲ ਰਘਵੀਰ ਸਿੰਘ ਬੈਣੀਵਾਲ ਵੱਲੋਂ ਬਹਿਸ ਕਰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਕੋਈ ਠੋਸ ਸਬੂਤ ਨਾ ਦਿੰਦੇ ਹੋਏ ਉਹਨਾਂ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਜਦ ਪੇਸ਼ ਹੋਈ, ਤਾਂ ਮਾਨਯੋਗ ਅਦਾਲਤ ਨੇ ਹੁਣ ਇੱਕ ਵੱਡਾ ਫੈਸਲਾ ਕੀਤਾ ਹੈ ਕਿ 15 ਤਰੀਕ ਨੂੰ ਅਗਰ ਕੰਗਣਾ ਰਣੌਤ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦੀ, ਤਾਂ ਉਸ ਦੇ ਜਿਹੜੇ ਆਪਣਾ ਬੇਲ ਬੌਂਡ ਨੇ ਉਹਨਾਂ ਨੂੰ ਵੀ ਆਪਣਾ ਕੈਂਸਲ ਕੀਤਾ ਜਾਵੇਗਾ ਅਤੇ ਉਸ ਦੀ ਜ਼ਮਾਨਤ ਜਿਹੜੀ ਉਹ ਖਾਰਜ ਕਰ ਦਿੱਤੀ ਜਾਵੇਗੀ ਤੇ ਉਸ ਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਜਾਰੀ ਕਰ ਦਿੱਤੇ ਜਾਣਗੇ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਵਕੀਲ ਰਘਵੀਰ ਸਿੰਘ ਬੈਣੀਵਾਲ ਅਤੇ ਕੀ ਸੀ ਪੂਰਾ ਮਾਮਲਾ, ਕਿੰਨੀ ਹੋਈ ਇਸ ਆਪਣਾ ਬਜ਼ੁਰਗ ਮਹਿਲਾ ਮਾਤਾ ਦੀ ਆਪਣਾ ਬੇਇੱਜ਼ਤੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਵੀਂ ਅਪਡੇਟ ਹੈ ਤੁਹਾਡਾ ਨਾਮ?
ਮੇਰਾ ਨਾਮ ਰਘਵੀਰ ਸਿੰਘ ਬੈਣੀਵਾਲ ਹੈ ਜੀ। ਮੈਂ ਮਾਤਾ ਮਹਿੰਦਰ ਕੌਰ ਦਾ ਐਡਵੋਕੇਟ ਹੈ, ਜੋ ਕੰਗਣਾ ਰਣੌਤ ਦੇ ਖਿਲਾਫ ਕੰਪਲੇਂਟ ਦਾਇਰ ਕੀਤੀ ਹੈ ਮਾਨਹਾਨੀ ਦੀ। ਉਸ ਕੇਸ ਦੇ ਵਿੱਚ ਸਮਨਿੰਗ ਹੋਣ ਤੋਂ ਬਾਅਦ ਕੰਗਣਾ ਰਨੌਤ ਨੇ ਬੇਲ ਬੌਂਡ ਫਰਨਿਸ਼ ਕਰ ਦਿੱਤੇ ਸੀ, ਪਰ ਲਗਾਤਾਰ ਕੰਗਣਾ ਰਨੌਤ ਵੱਲੋਂ ਜਿਹੜੀਆਂ ਹਾਜ਼ਰੀ ਮਾਫੀ ਦੀਆਂ ਐਪਲੀਕੇਸ਼ਨਾਂ ਲਗਾਈਆਂ ਜਾ ਰਹੀਆਂ ਸੀ ਉਹਨਾਂ ਦੇ ਵਕੀਲ ਸਾਹਿਬਾਨਾਂ ਵੱਲੋਂ, ਲਾਸਟ 3 ਤਰੀਕਾਂ ਤੇ ਜੋ ਐਪਲੀਕੇਸ਼ਨਾਂ ਫਾਈਲ ਕੀਤੀਆਂ ਗਈਆਂ ਸੀ, ਉਹ ਐਪਲੀਕੇਸ਼ਨਾਂ 'ਚ ਜੋ ਹਵਾਲਾ ਦਿੱਤਾ ਗਿਆ ਸੀ, ਉਹਨਾਂ ਨੇ ਕਿਹਾ ਸੀ ਕਿ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ, ਤਾਂ ਕਰਕੇ ਬਤੌਰ ਐਮਪੀ ਕੰਗਣਾ ਬਿਜ਼ੀ ਨੇ। ਪਰ ਉਹ ਸੈਸ਼ਨ ਖਤਮ ਹੋ ਗਿਆ ਸੀ ਲਾਸਟ ਡੇਟ ਤੱਕ, ਤੇ ਹੁਣ ਇਸ ਡੇਟ ਤੇ ਜੋ 5 ਜਨਵਰੀ ਨੂੰ ਕੰਗਣਾ ਰਨੌਤ ਵੱਲੋਂ ਐਪਲੀਕੇਸ਼ਨ ਲਗਾਈ ਗਈ ਸੀ ਉਹਨਾਂ ਦੇ ਵਕੀਲ ਸਾਹਿਬਾਨ ਵੱਲੋਂ, ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਕਿ ਕਿਸੇ ਆਪਦੇ ਅਫੀਸ਼ੀਅਲ ਵਰਕ ਕਰਕੇ ਉਹ ਕੋਰਟ ਦੇ ਵਿੱਚ ਅਪੀਅਰ ਨਹੀਂ ਹੋ ਸਕੇ। ਤਾਂ ਕੋਈ ਡਾਕੂਮੈਂਟ ਨਾ ਲਾਇਆ ਉਹਨਾਂ ਨੇ, ਫਾਈਲ ਦੇ ਨਾਲ ਨਹੀਂ ਅਟੈਚ ਕੀਤਾ ਤੇ ਨਾ ਹੀ ਕੋਈ ਅਫੀਸ਼ੀਅਲ ਪਰਪਸ ਦੱਸਿਆ ਵੀ ਕਿੱਥੋਂ ਕਿੱਥੇ ਗਏ ਨੇ ਜਾਂ ਕਿਸ ਮਕਸਦ ਲਈ ਗਏ ਨੇ। ਤਾਂ ਉਹਦੇ ਰਿਗਾਰਡਿੰਗ ਅਸੀਂ ਕੋਰਟ ਦੇ ਵਿੱਚ ਰਿਟਨ ਰਿਪਲਾਈ ਫਾਈਲ ਕੀਤਾ ਸੀ ਉਸ ਐਪਲੀਕੇਸ਼ਨ ਦੇ ਅਗੇਂਸਟ, ਤੇ ਉਹਨਾਂ ਦੀ ਜੋ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਹੈ ਉਹ ਡਿਸਮਿਸ ਕਰਨ ਵਾਸਤੇ ਤੇ ਉਹਨਾਂ ਦੇ ਜੋ ਗ੍ਰਿਫਤਾਰੀ ਵਾਰੰਟ ਜਾਰੀ ਕਰਨ ਤੇ ਬੇਲ ਬੌਂਡ ਉਹਨਾਂ ਦੇ ਖਾਰਜ ਕਰਨ ਬਾਰੇ ਅਸੀਂ ਫਾਈਲ ਕੀਤਾ ਸੀ। ਉਹਦੇ ਵਿੱਚ ਮਾਨਯੋਗ ਜੱਜ ਸਾਹਿਬ ਸ਼੍ਰੀ ਇੰਦਰਜੀਤ ਸਿੰਘ, JMIC special court ਜੱਜ ਸਾਹਿਬ ਨੇ ਸਾਡੀ ਐਪਲੀਕੇਸ਼ਨ ਹੈ ਜੋ ਉਹਨੂੰ ਪਾਰਟਲੀ ਡਿਸਾਈਡ ਕੀਤਾ ਹੈ, ਜਿਹਦੇ ਵਿੱਚ ਉਹਨਾਂ ਦੀ ਜੋ ਐਪਲੀਕੇਸ਼ਨ ਹਾਜ਼ਰੀ ਮਾਫੀ ਦੀ ਲਾਈ ਗਈ ਸੀ ਕੰਗਣਾ ਰਣੌਤ ਦੇ ਵਕੀਲ ਸਾਹਿਬ ਵੱਲੋਂ, ਉਹ ਐਪਲੀਕੇਸ਼ਨ ਉਹਨਾਂ ਦੀ ਖਾਰਜ ਕਰ ਦਿੱਤੀ ਗਈ ਹੈ ਤੇ ਸਟਰੋਂਗਲੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਜੇਕਰ ਆਉਣ ਵਾਲੀ ਤਰੀਕ 15 ਜਨਵਰੀ ਨੂੰ ਕੰਗਣਾ ਕੋਰਟ ਦੇ ਵਿੱਚ ਨਾ ਅਪੀਅਰ ਹੋਏ ਤਾਂ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋਣਗੇ ਤੇ ਬੇਲ ਬੌਂਡ ਹੈ ਜੋ ਉਹਨਾਂ ਦੇ ਉਹ ਖਾਰਜ ਕੀਤੇ ਜਾਣਗੇ ਤੇ ਜਿਹੜੀ ਬੌਂਡਸ ਹੈ ਉਹ ਫੋਰਫੀਟ ਟੂ ਸਟੇਟ ਹੋ ਜਾਣਗੇ।
ਮਾਮਲਾ ਕੀ ਸੀ ਸਾਰਾ ਜੀ, ਗੱਲ ਕਰੀਏ, ਸਾਰਾ ਮਾਮਲਾ ਕੀ?
ਮਾਮਲਾ ਸਰ ਇਹ 2020 ਤੇ 21 ਦੇ ਅਰਲੀ ਚ ਜੋ ਕਿਸਾਨ ਅੰਦੋਲਨ ਹੋਏ ਸੀ ਜੋ ਖੇਤੀ ਬਿੱਲਾਂ ਦੇ ਰਿਗਾਰਡਿੰਗ, ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਇੱਕ ਕਿਸਾਨ ਪਰਿਵਾਰ ਦੇ ਹੋਣ ਕਰਕੇ ਉੱਥੇ ਧਰਨੇ ਤੇ ਗਏ ਸੀ ਆਪਦੇ ਪਰਿਵਾਰ ਸਮੇਤ, ਆਪਦੇ ਪਿੰਡ ਵਾਸੀਆਂ ਸਮੇਤ। ਤਾਂ ਉੱਥੇ ਨਵੰਬਰ ਮਹੀਨੇ ਦੇ ਲਾਸਟ ਵੀਕ ਦੇ ਵਿੱਚ ਕੰਗਣਾ ਰਣੌਤ ਵੱਲੋਂ ਇੱਕ ਟਵਿੱਟਰ ਤੇ ਰੀਟਵੀਟ ਕੀਤਾ ਜਾਂਦਾ ਹੈ। ਉਹਦੇ ਵਿੱਚ ਉਹਨੇ ਮਾਤਾ ਮਹਿੰਦਰ ਕੌਰ ਦੀ ਤੇ ਇੱਕ ਨਾਲ ਕੋਈ ਹੋਰ ਮਾਤਾ ਸੀ, ਉਹਨਾਂ ਦੀ ਫੋਟੋ ਲਾ ਕੇ ਉੱਪਰ ਇੱਕ ਭੱਦੀ ਸ਼ਬਦਾਵਲੀ ਵਰਤੀ ਸੀ, ਜਿਹਦੇ ਵਿੱਚ ਕਿਹਾ ਸੀ ਕਿ ਇਸ ਤਰ੍ਹਾਂ ਦੇ ਲੋਕ ਹੈ ਜੋ 100 ਰੁਪਏ, ਕੱਪੜੇ, ਖਾਣ ਪੀਣ ਦੀਆਂ ਵਸਤਾਂ ਲੈ ਕੇ ਹੀ ਧਰਨਿਆਂ ਤੇ ਆ ਜਾਂਦੇ ਆ, ਸਾਨੂੰ ਇਸ ਤਰ੍ਹਾਂ ਦੇ ਧਰਨਾਕਾਰੀਆਂ ਦੀ ਜ਼ਰੂਰਤ ਨਹੀਂ। ਪਰ ਮਾਤਾ ਜੀ ਉੱਥੇ ਇੱਕ ਕਿਸਾਨੀ ਪਰਿਵਾਰ ਦੇ ਹੋਣ ਕਰਕੇ ਗਏ ਸੀ, ਨਾ ਕਿ ਕੋਈ ਪੈਸੇ ਲੈ ਕੇ ਜਾਂ ਕਿਸੇ ਹੋਰ ਲਾਲਚ ਕਰਕੇ ਗਏ ਸੀ। ਤਾਂ ਉਸ ਚੀਜ਼ ਨਾਲ ਜਦੋਂ ਉਹ ਫੋਟੋ, ਟਵਿੱਟਰ ਵਾਲੀ ਫੋਟੋ ਜੋ ਹੈ ਉਹ ਵਾਇਰਲ ਹੋਈ, ਤਾਂ ਮਾਤਾ ਜੀ ਨੇ ਵੀ, ਮਾਤਾ ਜੀ ਦੇ ਪਿੰਡ ਵਾਸੀਆਂ ਨੇ, ਸਭ ਨੇ ਜਦੋਂ ਦੇਖੀ ਤਾਂ ਉਸ ਚੀਜ਼ ਨਾਲ ਮਾਤਾ ਜੀ ਨੂੰ ਫਿਰ ਧਰਨੇ 'ਚ ਜੋ ਜਥੇਬੰਦੀਆਂ ਸੀ ਉਹਨਾਂ ਨੇ ਇਹਨਾਂ ਨੂੰ ਉੱਥੋਂ ਵਾਪਸ ਭੇਜਤਾ, ਕਿਉਂਕਿ ਦੇਖੋ ਜਥੇਬੰਦੀਆਂ ਨੂੰ ਵੀ ਲੱਗਿਆ ਵੀ ਸ਼ਾਇਦ ਵੀ ਜੋ ਐਡੀ ਵੱਡੀ ਇੱਕ ਹਸਤੀ ਕਹਿ ਰਹੀ ਹੈ ਤਾਂ ਹੋ ਸਕਦਾ ਮਾਤਾ ਜੀ ਨੇ ਪੈਸੇ ਨਾ ਲਏ ਹੋਣ। ਤਾਂ ਜਦੋਂ ਪਿੰਡ ਵਿੱਚ ਆਏ ਤਾਂ ਪਿੰਡ 'ਚ ਵੀ ਸਾਰੇ ਪਿੰਡ ਨੇ ਮਾਤਾ ਜੀ ਦਾ, ਇਹਨਾਂ ਦਾ ਪਰਿਵਾਰ ਦਾ, ਸਾਰਿਆਂ ਦਾ ਭਾਂਡਾ ਤਿਆਗਤਾ, ਇਹਨਾਂ ਨਾਲ ਵਰਤੇਵਾ ਛੱਡਤਾ। ਇਹਨਾਂ ਦੀਆਂ ਬੇਟੀਆਂ ਵੀ ਜੇ ਪਿੰਡ ਆਉਂਦੀਆਂ ਸੀ, ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਪਰਿਵਾਰ ਨੂੰ 100-100 ਰੁਪਏ ਵਾਲੇ ਅੱਲ ਪੈ ਗਈ, ਲੋਕ ਮਜ਼ਾਕ ਕਰਨ ਲੱਗ ਗਏ, ਮਜ਼ਾਕ ਦਾ ਪਾਤਰ ਬਣੇ ਤੇ ਇੱਕ ਘਰ 'ਚ ਰਹਿਣ ਲੱਗ ਗਏ। ਮਾਤਾ ਜੀ ਦੀ 83 ਸਾਲ ਉਮਰ ਹੈ।
ਉਹ ਕਿਸਾਨ ਪਰਿਵਾਰ ਦੀ ਬੱਚੀ ਹੈ, ਬੇਟੀ ਹੈ, ਕਿਸਾਨ ਪਰਿਵਾਰ ਦੀ ਨੂੰਹ ਹੈ। ਕਿਸਾਨ ਉਹਨਾਂ ਦਾ ਬੇਟਾ ਵੀ ਕਿਸਾਨੀ ਕਰਦਾ ਹੈਗਾ। ਕਿਸਾਨੀ ਤੋਂ ਇਲਾਵਾ ਹੋਰ ਕੋਈ ਉਹਨਾਂ ਦਾ ਆਮਦਨ ਦਾ ਸਾਧਨ ਨਹੀਂ। ਉਹ ਧਰਨੇ ਵਿੱਚ ਗਏ ਸੀ ਬਤੌਰ ਕਿਸਾਨ ਹੋਣ ਨਾਤੇ, ਕਿਸਾਨ ਪਰਿਵਾਰ ਹੋਣ ਨਾਤੇ। ਤਾਂ ਮੈਡਮ ਕੰਗਣਾ ਨੇ ਜੋ ਉਹਨਾਂ ਨੂੰ ਮਾਤਾ ਜੀ ਬਾਰੇ ਉਹਨੂੰ ਕੋਈ ਜਾਣਕਾਰੀ ਨਹੀਂ, ਕੋਈ ਇਲਮ ਨਹੀਂ, ਤਾਂ ਉਹਨੇ ਮਾਤਾ ਜੀ ਬਾਰੇ ਗੰਦੀ ਭੱਦੀ ਸ਼ਬਦਾਵਲੀ ਵਰਤੀ ਹੈ, ਮਜ਼ਾਕ ਦਾ ਪਾਤਰ ਬਣਾਇਆ ਮਾਤਾ ਜੀ ਦੀ ਫੋਟੋ ਲਗਾ ਕੇ। ਤੇ ਉਸ ਤੋਂ ਬਾਅਦ ਅਸੀਂ ਨੋਟਿਸ ਜਾਰੀ ਕੀਤੇ ਤੇ ਨੋਟਿਸ ਜਾਰੀ ਕਰਨ ਤੋਂ ਬਾਅਦ ਕੰਗਣਾ ਨੂੰ ਅਸੀਂ ਕਿਹਾ ਸੀ ਵੀ ਮਾਫੀ ਮੰਗੀ ਜਾਵੇ ਜਨਤਕ ਤੌਰ ਤੇ, ਜਿਵੇਂ ਉਹਨੇ ਇਸ ਤਰ੍ਹਾਂ ਦੀ ਟਵੀਟ ਕੀਤਾ ਸੀ, ਪਰ ਉਹਨਾਂ ਵੱਲੋਂ ਕੋਈ ਮਾਫੀ ਨਹੀਂ ਮੰਗੀ ਗਈ। ਤਾਂ ਕੋਰਟ ਦੇ ਵਿੱਚ ਅਸੀਂ ਫਿਰ ਮਾਨਹਾਨੀ ਦੀ 499 500 IPC ਦੇ ਤਹਿਤ ਅਸੀਂ ਕੰਪਲੇਂਟ ਫਾਈਲ ਕੀਤੀ ਮਾਤਾ ਜੀ ਵੱਲੋਂ ਤੇ ਕੋਰਟ ਨੂੰ ਸਾਰਾ ਅਸੀਂ ਆਪਦਾ ਪੱਖ ਰੱਖਿਆ, ਤਾਂ ਕੋਰਟ ਨੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ 2022 ਦੇ ਵਿੱਚ ਕੰਗਣਾ ਨੂੰ ਸੰਮਨ ਕਰਤੇ ਸੀ ਜਾਰੀ। ਤਾਂ ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸ਼ਿੰਗ ਪਟੀਸ਼ਨ ਫਾਈਲ ਕੀਤੀ ਸੰਮਨ ਆਰਡਰ ਦੇ ਅਗੇਂਸਟ। ਤਾਂ ਹਾਈ ਕੋਰਟ ਨੇ ਵੀ 2025 ਦੇ ਅਗਸਤ ਮਹੀਨੇ ਵਿੱਚ ਇਹਨਾਂ ਦੀ ਜੋ ਪਟੀਸ਼ਨ ਹੈ ਉਹ ਖਾਰਜ ਕਰ ਦਿੱਤੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ, ਤਾਂ ਸੁਪਰੀਮ ਕੋਰਟ ਨੇ ਵਿਦਆਊਟ ਐਡਮਿਸ਼ਨ ਇਹਨਾਂ ਦੀ ਜੋ ਪਟੀਸ਼ਨ ਹੈ ਡਿਸਮਿਸ ਕਰਤੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਕੋਰਟ ਦੇ ਵਿੱਚ, ਟ੍ਰਾਇਲ ਕੋਰਟ ਦੇ ਵਿੱਚ ਪੇਸ਼ ਹੋਈ ਸੀ।